ਸਵਾਗਤ ਹੈ ਕਿਸਾਨ ਭਰਾਵੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜੇ ਤੁਸੀਂ ਵੀਡੀਓ YouTube channel ਉੱਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਜੇ ਤੁਸੀਂ ਵੀਡੀਓ Facebook page ਉੱਤੇ ਦੇਖ ਰਹੇ ਹੋ ਤਾਂ ਪੇਜ ਨੂੰ ਕਰ ਲਿਓ ਫੋਲੋ। ਨੰਬਰ ਆਪਣਾ ਸਕਰੀਨ ਉੱਤੇ ਚੱਲ ਰਿਹਾ ਹੈ। ਕਿਸੇ ਵੀ ਖੇਤੀ ਸਾਧਨ ਦੀਆਂ ਪੰਜ ਤੋਂ ਸੱਤ ਫੋਟੋਆਂ, ਪੂਰੀ ਜਾਣਕਾਰੀ ਭੇਜ ਕੇ ਐਡ ਬਿਲਕੁਲ ਫ੍ਰੀ ਵਿੱਚ ਲਗਵਾ ਸਕਦੇ ਹੋ। ਹੁਣ ਗੱਲ ਕਰਦੇ ਹਾਂ ਸੋਨਾਲੀਕਾ D I ਸੱਤ ਸੌ ਪੰਜਾਹ। ਜੇ ਗੱਲ ਕਰੀਏ ਇਸ ਟਰੈਕਟਰ ਦੇ ਮਾਡਲ ਦੀ, ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਹੈ, ਪੰਜਾਬ ਨੰਬਰ ਦਾ ਟਰੈਕਟਰ ਹੈ ਤੇ ਫਸਟ ਓਨਰ ਟਰੈਕਟਰ ਹੈ। ਜੇ ਗੱਲ ਕਰੀਏ ਇਸ ਟਰੈਕਟਰ ਦੇ ਟਾਇਰਾਂ ਦੀ, ਚਾਰੇ ਟਾਇਰ ਟਰੈਕਟਰ ਦੇ ਨਾਲ ਦੇ ਹਨ, ਸੱਠ ਤੋਂ ਪੈਂਹਠ ਪੈਸੇ। ਬੈਕ ਟਾਇਰਾਂ ਵਿੱਚ ਵੇਟ ਲੱਗੇ ਹੋਏ ਹਨ। ਚਾਰੇ ਟਾਇਰ ਗੁੱਡਈਅਰ ਕੰਪਨੀ ਦੇ ਆ। ਬਾਕੀ ਤੁਸੀਂ ਰੰਗ ਪੇਂਟ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਸਾਰਾ ਰੰਗ A to Z original ਹੈ। ਬੰਪਰ ਤੋਂ ਲੈ ਕੇ ਲੈਂਕਾਂ ਤੱਕ ਸਾਰਾ ਰੰਗ ਓਰੀਜਨਲ ਹੈ। ਮਾਲਕ ਵੀਰਾਂ ਵੱਲੋਂ ਵਾਹ ਕੇ ਚਲਾ ਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ ਟਰੈਕਟਰ ਹੈ। ਮਾਲਕ ਵੀਰਾਂ ਵੱਲੋਂ ਇਸ ਦਾ ਰੇਟ ਰੱਖਿਆ ਗਿਆ ਹੈ ਪੰਜ ਲੱਖ ਤੇ ਦਸ ਹਜ਼ਾਰ ਰੁਪਏ। ਮਾਲਕ ਵੀਰ ਦਾ ਨੰਬਰ ਸਕਰੀਨ ਉੱਤੇ ਚੱਲ ਰਿਹਾ ਹੈ, ਨੰਬਰ ਕਰੋ ਨੋਟ, ਚੁਰਾਸੀ ਦੋ ਸਤੱਤਰ ਪੱਚੀ ਨੌ ਪਚਵੰਜਾ ਤੇ ਸੰਪਰਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਅੱਗੇ ਆ ਗਈ ਗਿਆਰਾਂ ਛੇ ਟਰਾਲੀ, ਬਹੁਤ ਹੀ ਹੈਵੀ ਕੁਆਲਿਟੀ ਦੀ ਟਰਾਲੀ ਹੈ। ਕਿਸੇ ਪਾਸਿਓਂ ਟਰਾਲੀ ਗਲੀ ਸੜੀ ਨਹੀਂ, ਬਹੁਤ ਹੀ ਸਾਫ਼ ਕੰਡੀਸ਼ਨ ਦੀ ਟਰਾਲੀ ਹੈ ਤੇ ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰਾਲੀ ਦਾ ਫਰਸ਼ ਪਿਆ ਹੈ। ਟਾਇਰਾਂ ਦੀ ਗੱਲ ਕਰੀਏ, ਬਹੁਤ ਹੀ ਸਾਫ਼ ਕੰਡੀਸ਼ਨ ਦੇ ਟਰਾਲੀ ਦੇ ਟਾਇਰ ਆ, ਬੇਦਾਗ ਟਾਇਰ ਆ। ਬਾਕੀ ਰੰਗ ਪੇਂਟ ਦੀ ਗੱਲ ਕਰੀਏ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰਾਲੀ ਦਾ ਰੰਗ ਪੇਂਟ ਪਿਆ ਹੈ। ਬਾਕੀ ਫਰਸ਼ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰਾਲੀ ਦਾ ਫਰਸ਼ ਹੈ। ਸਮੇਤ ਟਰਾਲੀ ਬੈੱਡ ਤੁਹਾਨੂੰ ਮਿਲੂਗੀ, ਬਹੁਤ ਹੀ ਹੈਵੀ ਕੁਆਲਿਟੀ ਦਾ ਬੈੱਡ ਹੈ ਟਰਾਲੀ ਦਾ। ਬਾਕੀ ਅੱਗੇ ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਅੱਠ ਨਟੀ ਹੱਬ ਆ ਟਰਾਲੀ ਦੀ, ਬਹੁਤ ਹੀ ਸਾਫ਼ ਕੰਡੀਸ਼ਨ ਦੇ ਟਰਾਲੀ ਦੇ ਟਾਇਰ ਆ ਅਤੇ ਹਿੱਸਾ ਵਗੈਰਾ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਹਿੱਸਾ। ਮਾਲਕ ਵੀਰਾਂ ਵੱਲੋਂ ਇਸ ਦਾ ਰੇਟ ਰੱਖਿਆ ਗਿਆ ਹੈ ਨੱਬੇ ਹਜ਼ਾਰ ਰੁਪਏ। ਮਾਲਕ ਵੀਰ ਦਾ ਨੰਬਰ ਸਕਰੀਨ ਉੱਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰਕੇ ਟਰਾਲੀ ਤੁਸੀਂ ਖਰੀਦ ਸਕਦੇ ਹੋ। ਅੱਗੇ ਆ ਗਿਆ ਸਵਰਾਜ ਸੱਤ ਸੌ ਪੈਂਤੀ ਐਫ ਈ। ਜੇ ਗੱਲ ਕਰੀਏ ਇਸ ਟਰੈਕਟਰ ਦੇ ਮਾਡਲ ਦੀ, ਦੋ ਹਜ਼ਾਰ ਮਾਡਲ ਟਰੈਕਟਰ ਹੈ। ਮੂਹਰਲੇ ਟਾਇਰਾਂ ਦੀ ਗੱਲ ਕਰੀਏ, ਨੱਬੇ ਤੋਂ ਪਚਾਨਵੇਂ ਪੈਸੇ ਟਰੈਕਟਰ ਦੇ ਟਾਇਰ ਆ। ਬੈਕ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਵੀ ਨੱਬੇ ਤੋਂ ਪਚਾਨਵੇਂ ਪੈਸੇ ਟਰੈਕਟਰ ਦੇ ਆ। ਬਾਕੀ ਪੰਜਾਬ ਨੰਬਰ ਦਾ ਟਰੈਕਟਰ ਹੈ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ, ਸਾਰਾ ਟਰੈਕਟਰ ਓਰੀਜਨਲ ਹੈ A to Z। ਬਾਕੀ ਫੋਟੋਆਂ ਤੁਸੀਂ ਕਰੋ ਚੈੱਕ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ, ਸਾਰਾ ਟਰੈਕਟਰ ਓਰੀਜਨਲ ਹੈ, ਕਿਸੇ ਪਾਸੇ ਟਰੈਕਟਰ ਪੇਂਟ ਨਹੀਂ ਹੋਇਆ, ਸਾਰਾ tractor A to Z original tractor ਹੈ। ਜੇ ਗੱਲ ਕਰੀਏ ਇਸ ਟਰੈਕਟਰ ਦੇ ਰੇਟ ਦੀ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਰੱਖਿਆ ਗਿਆ ਹੈ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਰੱਖਿਆ ਗਿਆ ਹੈ। ਬਾਕੀ ਮਾਲਕ ਵੀਰ ਦਾ ਨੰਬਰ ਸਕਰੀਨ ਉੱਤੇ ਚੱਲ ਰਿਹਾ, ਨੰਬਰ ਕਰੋ ਨੋਟ, ਨੜਿਨਵੇਂ ਇੱਕ ਚਾਲੀ ਅਠਾਨਵੇਂ ਤਿੰਨ ਸੌ ਤੇ ਸੰਪਰਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ ਨਾਲ, ਹੋਰ ਨਵੇਂ ਖੇਤੀ ਸਾਧਨ ਦੇ ਨਾਲ। ਉਦੋਂ ਤੱਕ ਚੈਨਲ ਨਾਲ ਤੁਸੀਂ ਜੁੜੇ ਰਹੋ। ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ ਨਾਲ ਤੇ ਹੋਰ ਨਵੇਂ ਖੇਤੀ ਸਾਧਨ ਦੇ ਨਾਲ। ਧੰਨਵਾਦ।